ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਬੈਠੇ ਹੋਏ ਆ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਤੇ। ਕਵੀਆਂ ਦੀ ਸਭਾ ਲੱਗੀ ਹੋਈ ਹੈ ਮੇਰੇ ਮਾਲਕ ਦੇ, ਜਿਵੇਂ ਹੁਣ ਚੰਦਰਮਾ ਦੇ ਆਲੇ ਦੁਆਲੇ ਨਾ ਤਾਰੇ ਸ਼ੋਭਦੇ ਆ, ਕਿੰਨੇ ਸੋਹਣੇ ਲੱਗਦੇ ਆ, ਏਦਾਂ ਹੀ 52 ਕਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਲੇ ਦੁਆਲੇ ਬੈਠੇ ਆ। ਸੱਚੇ ਪਾਤਸ਼ਾਹ ਜੋ ਮੂੰਹ ਤੋਂ ਬਚਨ ਕਰਦੇ ਆ, ਅਧਿਆਤਮਿਕ ਬਚਨ ਕਰਦੇ ਆ, ਨੀਤੀ ਦਾ ਬਚਨ ਕਰਦੇ ਆ, ਉਹਨੂੰ ਕਲਮਬੱਧ ਕਰਦੇ ਆ, ਉਹਨੂੰ ਨਾਲ ਦੀ ਨਾਲ ਇਨ ਰਿਟਨ ਲਿਖਦੇ ਆ। ਕੋਈ ਕਵਿਤ ਦੇ ਵਿੱਚ ਲਿਖਦਾ ਹੈ, ਕੋਈ ਚੌਪਈ ਦੇ ਵਿੱਚ ਲਿਖਦਾ, ਕੋਈ ਸਵਈਏ ਦੇ ਰੂਪ ਦੇ ਵਿੱਚ ਲਿਖਦਾ, ਕੋਈ ਕਿਵੇਂ ਸ਼ਲੋਕ ਕਿਵੇਂ ਵੀ ਲਿਖਦੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੂੰਹ ਤੋਂ ਨਿਕਲੇ ਹੋਏ ਬਚਨ ਉਹਨਾਂ ਨੂੰ ਅਗੰਮੀ ਛਾਪ ਬਣਾ ਕੇ ਸਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਮਹਾਰਾਜ ਜੀ ਪਰਮਾਤਮਾ ਦੀ ਮੌਜ ਵਿੱਚ ਬੈਠੇ ਹੋਏ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਨ ਦੇ ਵਿੱਚ ਗੱਲ ਆਈ ਕਿ ਹੇ ਕਵੀ ਜਨੋ, ਇੱਕ ਗੱਲ ਦੱਸੋ। ਮਹਾਰਾਜ ਨੇ ਦੋ ਗੱਲਾਂ ਉਹਨਾਂ ਦੇ ਸਾਹਮਣੇ ਰੱਖੀਆਂ। ਕਿਹੜੀਆਂ ਰੱਖੀਆਂ? ਮੈਂ ਉਹ ਬੇਨਤੀ ਕਰਾਂ ਕਿ ਦੁੱਖ ਕੀ ਹੈ ਤੇ ਸੁੱਖ ਕੀ ਹੈ। ਗਮ ਚੇ ਬਾਸ਼ਦ ਚੀਸਤ ਸ਼ਾਦੀ। ਦੁੱਖ ਕਿਹਨੂੰ ਕਹਿੰਦੇ ਨੇ? ਖੁਸ਼ੀ ਕਿੱਥੋਂ ਮਿਲਦੀ ਹੈ? ਖੁਸ਼ੀ, ਸੁੱਖ ਕੀ ਹੈ? ਗੱਲਾਂ ਹੀ ਤੇ ਦੋ ਨੇ ਨਾ ਉਰੇ। ਜਿੰਨੇ ਵੀ ਆਪਾਂ ਆਏ ਆ, ਆ ਰਹੇ ਆ, ਇਹ ਸਮਾਗਮ ਹੋ ਰਹੇ ਆ, ਇਹਨਾਂ ਦਾ ਮੇਨ ਕਾਰਨ ਤੇ ਇਹੀ ਹੈ ਨਾ ਵੀ ਸਾਡੀ ਜ਼ਿੰਦਗੀ ਦੇ ਦੁੱਖਾਂ ਨੇ ਘੇਰੀ ਹੋਈ ਹੈ। ਦੁੱਖ ਬਹੁਤ ਹੈ, ਬਹੁਤ ਦੁੱਖ ਨੇ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੰਤ ਉਦਾਸ, ਥੋੜੇ ਥੋੜੇ ਸਭ ਦੁਖੀ, ਸੁਖੀ ਹਰੀ ਕੇ ਉਹਦੇ ਮੇਨ ਗੱਲ ਤਾਂ ਤੁਸੀਂ ਕਮਾਈ ਕਰਦੇ ਹੋ, ਮਿਹਨਤ ਕਰਦੇ ਹੋ, ਬੱਚੇ ਬੱਚੀਆਂ ਨੌਕਰੀਆਂ ਤੇ ਲੱਗੇ ਹੋਏ ਆ, ਕਾਰੋਬਾਰ, ਖੇਤੀਆਂ ਬਾੜੀਆਂ, ਇਹਨਾਂ ਸਾਰਿਆਂ ਦਾ ਮਤਲਬ ਤਾਂ ਇਹੀ ਹੈ ਨਾ ਵੀ ਕਮ ਸੇ ਕਮ ਸਾਨੂੰ ਸੁੱਖ ਮਿਲ ਜਾਏ, ਕਿਤੇ ਸਕੂਨ ਦੀ ਜ਼ਿੰਦਗੀ ਅਸੀਂ ਲੱਭ ਲਈਏ, ਅਸੀਂ ਚੈਨ ਨਾਲ ਇਸ ਧਰਤੀ ਦੇ ਉੱਤੇ, ਇਸ ਪਰਿਵਾਰ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਰਹਿ ਸਕੀਏ।
ਦਾਸ।
ਸਾਰੇ ਕਾਸੇ ਦਾ ਮਤਲਬ ਤੇ ਇਹੀ ਹੈ ਨਾ। ਪਰ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਸਾਨੂੰ ਕਮਾਉਂਦਿਆਂ ਨੂੰ, ਮਿਹਨਤ ਮੁਸ਼ੱਕਤ ਕਰਦਿਆਂ ਨੂੰ, ਪਰ ਸੁੱਖ ਸਾਨੂੰ ਫੇਰ ਵੀ ਨਹੀਂ ਲੱਭਦਾ ਕਿਤੇ। ਨੌਜਵਾਨ ਨੂੰ ਪੁੱਛ ਲਓ, ਕਿਉਂ ਵੀ ਭਾਈ ਤੂੰ ਸੁਖੀ ਹੈ? ਕਾਹਦੇ ਸੁਖੀ ਹੈ? ਬਸ ਕੋਈ ਰੁਜ਼ਗਾਰ ਨਹੀਂ ਮਿਲਦਾ ਹੈ।